ਆਮ ਆਦਮੀ ਪਾਰਟੀ ਦਾ ਵੀ ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਪੇ ਖੇਰੂ ਖੇਰੂ ਹੋਈ ਹੋਈ ਆ, ਉਹਨਾਂ ਦੇ ਆਪਸ 'ਚ ਦੋ ਧੜੇ ਬਣੇ ਹੋਏ ਨੇ ਤੇ ਇਹ ਤਾਂ ਸਿਰਫ ਇੱਕ ਵੋਟਾਂ ਦੀ ਰਾਜਨੀਤੀ ਆ। ਪਰ ਹੁੰਦਾ ਕਿ ਹੱਕ ਸੱਚ ਲੋਕਾਂ ਦੇ ਨਾਲ ਖੜਨਾ, ਜੋ ਕਿ ਇਹ ਲੱਗਦਾ ਕਿ ਯੂਥ ਦੇ ਵਿੱਚ ਗੋਬਿੰਦ ਸਿੰਘ ਸੰਧੂ ਉਹਨਾਂ ਦਾ ਬਹੁਤ ਵਧੀਆ ਇੱਕ ਰੁਤਬਾ ਏ, ਇੱਕ ਬਹੁਤ ਵਧੀਆ ਉਹਨਾਂ ਨੇ ਆਪਣੀ ਪਛਾਣ ਬਣਾਈ ਹੈ ਤੇ ਯੂਥ ਜਿਹੜਾ ਹੈਗਾ ਉਹ ਸਾਰਾ ਸੰਧੂ ਸਾਹਿਬ ਦੇ ਨਾਲ ਹੈ ਜੀ।
ਅ, ਬਾਠ ਨੂੰ ਕਿਵੇਂ ਦੇਖਦੇ ਹੋ? ਬਾਠ ਜਿਹੜੇ ਆਜ਼ਾਦ ਲੜ ਰਹੇ।
ਨਹੀਂ, ਬਾਠ ਸਾਹਿਬ ਦੀ ਇਹ ਹੈਗਾ ਜੀ, ਕਿਉਂਕਿ ਉਹ ਨਿਕਲੇ ਹੋਏ ਨੇ ਮੀਤ ਹੇਅਰ ਸਾਹਿਬ ਦੀ ਗੱਡੀ ਦੇ ਵਿੱਚੋਂ, ਕਿਉਂਕਿ ਇਹ ਐਵੇਂ ਰਾਜਨੀਤੀਆਂ ਨਹੀਂ ਹੁੰਦੀਆਂ ਹੈਗੀਆਂ ਕਿ ਪਹਿਲਾਂ ਤੁਸੀਂ ਇੱਕ ਧੜੇ ਦੇ ਨਾਲ ਹੋ ਤੇ ਫਿਰ ਤੁਸੀਂ ਉਹਨਾਂ ਦੀ ਹੀ ਬੁਰਾਈ ਕਰੋ।
ਥੜਕੇ ਹੋਏ ਲੋਕ ਆ ਇਹ ਇਹ ਸੜਕ ਤੇ ਚੱਲਣੇ ਵਾਲੇ ਨਹੀਂ ਹੈਗੇ, ਇਹ ਥੱਲੇ ਲੈ ਜਾਂਦੇ ਆ। ਇਹ ਦੇਖ ਕੇ ਨਾ ਕੋਈ ਚੰਗੀ ਥਾਂ ਉਹਨੂੰ ਥੱਲੇ ਲੈ ਜਾਂਦੇ ਆ ਕੇ। ਉਹ ਦੇਖਦੇ ਕੋਠੀ ਚੰਗੀ ਪਈ ਆ, ਉਹ ਬਸ ਥੱਲੇ, ਕੋਈ ਗਰੀਬ ਆ ਗਿਆ ਥੱਲੇ। ਬਾ ਇਹਨਾਂ ਨੇ ਲਾਰੇ ਲਾ ਚ ਸੱਤਰ ਸਾਲ ਕੱਢਤੇ ਲਾਰਿਆਂ 'ਚ ਸਾਰੇ ਬੰਦਿਆਂ ਨੇ।
ਕੇਵਲ ਢਿੱਲੋਂ ਨੂੰ ਕਿਵੇਂ ਦੇਖਦੇ ਹੋ ਭਾਜਪਾ 'ਚ? ਕਿਉਂਕਿ ਪਹਿਲਾਂ ਵੀ
ਭਾਜਪਾ ਕਿੱਥੇ ਤੁਸੀਂ ਗੱਲ ਕਰਦੀ, ਭਾਜਪਾ ਸਾਡੇ ਗਲਾਂ ਨੂੰ ਪੈਣੀ ਆ, ਚੁੰਨਣ ਨੂੰ ਪਈ ਹੋਈ ਆ, ਗਲਾਂ ਨੂੰ ਪੈਣੀ ਆ, ਵੱਢ ਵੱਢ ਕੇ ਰੱਖਦੇ ਸਾਡੇ ਲੋਕ ਇਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਬਰਨਾਲਾ ਜਿਮਨੀ ਚੋਣਾਂ ਦਾ ਜਿਹੜਾ ਪ੍ਰਚਾਰ ਆ ਉਹ ਆਖਰੀ ਪੜਾਵਾਂ ਤੇ ਆ, ਕਿਉਂਕਿ ਖੜੇ ਆ ਪਿੰਡ ਉਪਲੀ ਦੇ ਵਿੱਚ, ਉਰੇ ਸੱਥ ਲੱਗੀ ਹੋਈ ਆ, ਨੌਜਵਾਨ ਮੁੰਡੇ ਵੀ ਬੈਠੇ ਨੇ। ਬਾਈ ਜੀ, ਕੀ ਨਾਮ?
ਮੇਰਾ ਨਾਮ ਜੀ ਵਿੱਕੀ ਸ਼ਰਮਾ ਜੀ।
ਸ਼ਰਮਾ ਜੀ, ਕੀ ਲੱਗਦਾ ਇਸ ਵਾਰ ਕਿ ਮਾਹੌਲ?
ਨਹੀਂ, ਮਾਹੌਲ ਤਾਂ ਦੇਖੋ ਜੀ ਇਸ ਵਾਰ ਜਿਹੜਾ ਹੈਗਾ ਸੰਧੂ ਸਾਹਿਬ ਦੇ ਬਿਲਕੁਲ ਨਾਲ ਹੈਗਾ ਆ, ਕਿਉਂਕਿ ਉਹ ਹੱਕ ਸੱਚ ਦੀ ਗੱਲ ਕਰਦੇ ਨੇ, ਹੱਕ ਸੱਚ ਦੀ ਲੜਾਈ ਤੇ ਖੜੇ ਨੇ ਤੇ ਇਸ ਵਾਰ ਜਿਹੜਾ ਸਾਡਾ ਰਿਸਪੌਂਸ ਹੈਗਾ ਜੀ ਉਹ ਗੋਬਿੰਦ ਸਾਹਿਬ ਸੰਧੂ ਸਾਹਿਬ ਦੇ ਨਾਲ ਆ ਜੀ।
ਨੌਜਵਾਨਾਂ ਦਾ?
ਨੌਜਵਾਨਾਂ ਦਾ ਭਰਵਾਂ ਹੁੰਗਾਰਾ ਜੀ।
ਦੂਜੇ ਦੂਜੇ ਪਾਸੇ ਜਿਵੇਂ ਬੀਜੇਪੀ ਦੇ ਉਮੀਦਵਾਰ ਨੇ, ਕਾਂਗਰਸ ਦੇ ਨੇ, ਆਮ ਆਦਮੀ ਪਾਰਟੀ ਦੇ ਬਾਠ ਸਾਹਿਬ ਵੀ ਨੇ, ਉਹਨਾਂ ਦਾ ਕਿਵੇਂ ਲੱਗਦਾ ਤੁਹਾਨੂੰ?
ਆਮ ਆਦਮੀ ਪਾਰਟੀ ਦਾ ਵੀ ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਪੇ ਖੇਰੂ ਖੇਰੂ ਹੋਈ ਹੋਈ ਆ, ਉਹਨਾਂ ਦੇ ਆਪਸ 'ਚ ਦੋ ਧੜੇ ਬਣੇ ਹੋਏ ਨੇ ਤੇ ਇਹ ਤਾਂ ਸਿਰਫ ਇੱਕ ਵੋਟਾਂ ਦੀ ਰਾਜਨੀਤੀ ਆ। ਪਰ ਹੁੰਦਾ ਕਿ ਹੱਕ ਸੱਚ ਲੋਕਾਂ ਦੇ ਨਾਲ ਖੜਨਾ, ਜੋ ਕਿ ਇਹ ਲੱਗਦਾ ਕਿ ਯੂਥ ਦੇ ਵਿੱਚ ਗੋਬਿੰਦ ਸਿੰਘ ਸੰਧੂ ਉਹਨਾਂ ਦਾ ਬਹੁਤ ਵਧੀਆ ਇੱਕ ਰੁਤਬਾ ਏ, ਇੱਕ ਬਹੁਤ ਵਧੀਆ ਉਹਨਾਂ ਨੇ ਆਪਣੀ ਪਛਾਣ ਬਣਾਈ ਹੈ ਤੇ ਯੂਥ ਜਿਹੜਾ ਹੈਗਾ ਉਹ ਸਾਰਾ ਸੰਧੂ ਸਾਹਿਬ ਦੇ ਨਾਲ ਹੈ ਜੀ।
ਬ- ਬਾਠ ਨੂੰ ਕਿਵੇਂ ਦੇਖਦੇ ਹੋ? ਬਾਠ ਜਿਹੜੇ ਆਜ਼ਾਦ ਲੜ ਰਹੇ।
ਨਹੀਂ, ਬਾਠ ਸਾਹਿਬ ਦੀ ਇਹ ਹੈਗਾ ਜੀ, ਕਿਉਂਕਿ ਉਹ ਨਿਕਲੇ ਹੋਏ ਨੇ ਮੀਤ ਹੇਅਰ ਸਾਹਿਬ ਦੀ ਗੱਡੀ ਦੇ ਵਿੱਚੋਂ, ਕਿਉਂਕਿ ਇਹ ਐਵੇਂ ਰਾਜਨੀਤੀਆਂ ਨਹੀਂ ਹੁੰਦੀਆਂ ਹੈਗੀਆਂ ਕਿ ਪਹਿਲਾਂ ਤੁਸੀਂ ਇੱਕ ਧੜੇ ਦੇ ਨਾਲ ਹੋ ਤੇ ਫਿਰ ਤੁਸੀਂ ਉਹਨਾਂ ਦੀ ਹੀ ਬੁਰਾਈ ਕਰੋ। ਇੱਦਾਂ ਰਾਜਨੀਤੀ ਨਹੀਂ ਹੁੰਦੀ, ਇਹ ਹੱਕ ਸੱਚ ਲਈ ਖੜਨਾ ਪੈਂਦਾ, ਲੋਕਾਂ ਦੇ ਲਈ ਖੜਨਾ ਪੈਂਦਾ, ਜੋ ਕਿ ਸਾਨੂੰ ਪੂਰੀ ਉਮੀਦ ਹੈਗੀ ਆ ਕਿ ਸੰਧੂ ਸਾਹਿਬ ਸਾਡੇ ਨਾਲ ਖੜਨਗੇ।
ਤੁਸੀਂ ਤਨੋਂ ਮਨੋਂ ਜੁੜੇ ਹੋਏ ਹੋ ਸੰਧੂ ਸਾਹਿਬ ਨਾਲ?
ਬਿਲਕੁਲ ਜੀ ਬਿਲਕੁਲ, ਅਸੀਂ ਤਨੋਂ ਮਨੋਂ ਮਾਨ ਸਾਹਿਬ ਦੇ ਨਾਲ ਜੁੜੇ ਹੋਏ ਹਾਂ, ਉਹਨਾਂ ਦੇ ਕੈਂਡੀਡੇਟ ਨੇ, ਉਹਨਾਂ ਦੇ ਦੋਹਤਾ ਸਾਹਿਬ ਹੈਗੇ ਨੇ ਤੇ ਸਾਨੂੰ ਪੂਰੀਆਂ ਉਮੀਦਾਂ ਹੈਗੀਆਂ ਨੇ ਕਿ ਉਹ ਵੀ ਆਪਣੇ ਨਾਨਾ ਜੀ ਵਾਂਗੂ ਖਰੇ ਉਤਰਨਗੇ ਆਪਣੀਆਂ ਕਈਆਂ ਗੱਲਾਂ ਤੇ।
ਸਾਡੇ ਨਾਲ ਬਜ਼ੁਰਗ ਵੀ ਜੁੜੇ ਹੋਏ ਨੇ। ਬਾਪੂ ਜੀ, ਕੀ ਨਾਮ?
ਕੁਲਵੰਤ ਸਿੰਘ ਖਾਲਸਾ।
ਖਾਲਸਾ ਜੀ, ਕੀ ਲੱਗਦਾ ਇਸ ਵਾਰ ਮਾਹੌਲ ਕਿੱਧਰ ਨੂੰ ਜਾ ਰਿਹਾ?
ਗੋਬਿੰਦ ਸੰਧੂ ਦੀ ਆਵਾਜ਼ ਜਾ- ਜਾ ਰਹੀ ਹੈ, ਗੋਬਿੰਦ ਸਿੰਘ ਸੰਧੂ ਦੀ, ਮਾਨ ਸਾਹਿਬ ਦੀ, ਦੋਤੇ ਦੀ।
ਨਾਲੇ ਕਹੀ ਜਾਂਦੇ ਨੇ ਕਾਲਾ ਢਿੱਲੋਂ ਦਾ ਮੁਕਾਬਲਾ।
ਉਹ ਜਰਾ ਇਹ ਸਾਰੇ ਥੜਕੇ ਹੋਏ ਲੋਕ ਆ ਇਹ। ਇਹ ਸੜਕ 'ਤੇ ਚੱਲਣੇ ਵਾਲੇ ਨਹੀਂ ਹੈਗੇ, ਇਹ ਥੱਲੇ ਲੈ ਜਾਂਦੇ ਆ। ਇਹ ਦੇਖ ਕੇ ਨਾ ਕੋਈ ਚੰਗੀ ਜਿਹੀ ਥਾਂ ਉਹਨੂੰ ਥੱਲੇ ਲੈ ਜਾਂਦੇ ਆ ਕੇ। ਉਹ ਦੇਖਦੇ ਕੋਠੀ ਚੰਗੀ ਪਈ ਆ, ਉਹ ਬਸ ਥੱਲੇ। ਕੋਈ ਗਰੀਬ ਆ ਗਿਆ ਥੱਲੇ। ਬਾ ਇਹਨਾਂ ਨੇ ਲਾਰੇ ਲਾ 'ਚ ਸੱਤਰ ਸਾਲ ਕੱਢਤੇ ਲਾਰਿਆਂ 'ਚ ਸਾਰੇ ਬੰਦਿਆਂ ਨੇ।
ਗੋਬਿੰਦ ਸਿੰਘ ਸੰਧੂ ਤਾਂ ਨਹੀਂ ਲਾਰੇ ਲਾਉਂਦਾ ਫਿਰ?
ਨਹੀਂ, ਇਹ ਤਾਂ ਨਵਾਂ ਮੁੰਡਾ ਆਇਆ ਯਾਰ, ਪੈਂਤੀ ਸਾਲ ਤੋਂ ਇਹ ਤਾਂ ਨਾਨਾ ਜੀ ਖੜ੍ਹੇ ਆ, ਇੱਕ ਇੱਕ ਚਾਲ 'ਤੇ ਖੜ੍ਹੇ ਆ, ਥੜਕੇ ਨਹੀਂ ਹੈਗੇ। ਚਾਹੇ ਜਿੱਤਣ ਚਾਹੇ ਹਾਰਨ, ਖੜ੍ਹਨਾ ਹੀ ਇਹਨਾਂ ਦਾ ਕੰਮ।
ਕੀ ਲੱਗਦਾ ਵੀ ਗੋਬਿੰਦ ਸਿੰਘ ਸੰਧੂ ਸਿਮਰਨਜੀਤ ਸਿੰਘ ਮਾਨ ਵਾਂਗੂ ਦ੍ਰਿੜ?
ਹਾਂਜੀ, ਦ੍ਰਿੜ ਇਰਾਦਾ ਮੁੰਡੇ ਦਾ, ਨਵਾਂ ਮੁੰਡਾ ਹੈ, ਪੜ੍ਹਿਆ ਲਿਖਿਆ ਮੁੰਡਾ ਹੈ, ਕੁਛ ਨਾ ਕੁਛ ਕਰਕੇ ਜਾਊ ਪੰਜਾਬ ਵਾਸਤੇ।
ਕੇਵਲ ਢਿੱਲੋਂ ਨੂੰ ਕਿਵੇਂ ਦੇਖਦੇ ਹੋ ਭਾਜਪਾ 'ਚ, ਕਿਉਂਕਿ ਪਹਿਲਾਂ ਵੀ
ਭਾਜਪਾ ਕਿੱਥੇ ਤੁਸੀਂ ਗੱਲ ਕਰਦੇ, ਭਾਜਪਾ ਸਾਡੇ ਗਲਾਂ ਨੂੰ ਪੈਣੀ ਹੈ, ਚੁੰਨਣ ਨੂੰ ਪਈ ਹੋਈ ਆ, ਗਲਾਂ ਨੂੰ ਪੈਣੀ ਹੈ, ਵੱਢ ਵੱਢ ਕੇ ਰੱਖਤੇ ਸਾਡੇ ਲੋਕ ਇਹਨਾਂ ਨੇ।
ਹੋਰ ਵੀ ਜਥੇਦਾਰ ਜੀ ਜੁੜੇ ਹੋਏ ਨੇ ਸਾਡੇ ਨਾਲ। ਜਥੇਦਾਰ ਸਾਹਿਬ, ਕੀ ਹਾਲ ਆ, ਕਿਵੇਂ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਕੀ ਨਾਮ ਆ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਇਸ ਵਾਰ ਪਿੰਡ ਦਾ ਮਾਹੌਲ ਫਿਰ ਕਿੱਧਰ ਨੂੰ
ਬਹੁਤ ਵਧੀਆ ਜੀ।
ਕਿੱਧਰ ਨੂੰ ਜਾ ਰਿਹਾ ਪਿੰਡ ਦਾ ਮਾਹੌਲ? ਵੋਟਾਂ ਵੀਹ ਤਰੀਕ ਨੂੰ ਤਿਆਰ ਨੇ ਪਿੰਡ।
ਦੇਖੋ ਜੀ, ਬੰਦੇ ਤਾਂ ਸਾਰੇ ਪਾਸੇ ਚੱਲਦੇ ਨੇ, ਪਰ ਜਿਹੜੀ ਅਸਲ ਇਸ ਵਕਤ ਦੀ ਹਵਾ ਹੈ ਉਹ ਗੋਬਿੰਦ ਸਿੰਘ ਸੰਧੂ ਜੀ ਵੱਲ ਹੈ, ਕਿਉਂਕਿ ਜੋ ਸਾਡਾ ਅਕਾਲੀ ਦਲ ਸੀ ਉਹ ਤਾਂ ਚਾਰੇ ਸੀਟਾਂ ਤੋਂ ਖੜਾ ਨਹੀਂ ਹੋਇਆ। ਸਾਡੇ ਕੋਲੇ ਇੱਕੋ ਇੱਕ ਹੱਲ ਹੈਗਾ ਸਿੱਖਾਂ ਕੋਲੇ ਵੀ ਅਸੀਂ ਗੋਬਿੰਦ ਸੰਧੂ ਨੂੰ ਜਿਤਾਈਏ, ਆਪਦੀ ਜੋ ਸਿੱਖ ਵੋਟ ਹੈ ਇਹਦਾ ਅਸੀਂ ਆਪਦਾ ਇੱਕ ਗਰੁੱਪ ਬਣਾ ਕੇ ਰੱਖੀਏ, ਨਹੀਂ ਦੂਜੀਆਂ ਪਾਰਟੀਆਂ ਤਾਂ ਸਾਨੂੰ ਬਹੁਤ ਬਰਬਾਦ ਕਰ ਦੇਣਗੀਆਂ। ਤੇ ਇੱਕੋ ਇੱਕ ਗੋਬਿੰਦ ਸੰਧੂ ਜੀ ਹੈ ਜੋ ਕਿ ਆਪਣੇ ਨਾਨਾ ਜੀ ਵਾਂਗੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ ਜੋ ਉਹਦੀ ਦਿੱਖ ਬਚ ਰਹੂਗੀ। ਜੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਆਪਾਂ ਅਕਾਲੀਆਂ ਸਿੱਖਾਂ, ਆਪਾਂ ਅਕਾਲੀਆਂ ਨੂੰ ਵੋਟ ਪਾਈਏ।
ਲੱਗਦਾ ਕਿਤੇ ਨਾ ਕਿਤੇ ਖੇਤਰੀ ਪਾਰਟੀ ਨੂੰ ਕਾਮਯਾਬ ਕਰਾਂਗੇ ਤਾਂ ਹੀ ਕਿਤੇ ਗੁਜ਼ਾਰਾ ਹੋਊਗਾ।
ਹੋਣੀ ਚਾਹੀਦੀ ਹੈ ਜੀ, ਜ਼ਰੂਰ ਹੋਣੀ ਚਾਹੀਦੀ ਹੈ। ਜਦੋਂ ਕਿ ਅਸਲ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਾਅਦ ਦੇ ਵਿੱਚ ਬਾਦਲ ਕਿਆਂ ਨੇ ਉਹਨੂੰ ਬਰੈਕਟ 'ਚ ਫਿੱਟ ਕਰ ਲਿਆ, ਚਲੋ ਉਹ ਰੱਬ ਨੇ ਆਪ ਹੀ ਲਾਤਾ, ਪਰ ਸਾਨੂੰ ਜਿੰਨੇ ਵੀ ਅੰਮ੍ਰਿਤਧਾਰੀਆਂ ਗੁਰਸਿੱਖਾਂ ਸਾਰਿਆਂ ਨੂੰ ਇਹੀ ਹੱਕ ਬਣਦਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਚੱਲੀਏ, ਸਰਦਾਰ ਗੋਬਿੰਦ ਸਿੰਘ ਸੰਧੂ ਜੀ ਨੂੰ ਆਪਾਂ ਬਹੁਮਤ ਨਾਲ ਜਿਤਾਈਏ।
ਕਿੰਨੀਆਂ ਕੁ ਆਸਾਂ ਨੇ ਗੋਬਿੰਦ ਸਿੰਘ ਸੰਧੂ ਤੋਂ?
ਆਸਾਂ ਬਹੁਤ ਨੇ ਜੀ, ਬਹੁਤ ਪੜ੍ਹੇ ਲਿਖੇ ਸੂਝਵਾਨ ਨੇ, ਬਾਕੀ ਸਿੱਖੀ ਨੂੰ ਨਾਲ ਲੈ ਕੇ ਚੱਲਦੇ ਨੇ। ਮਸਤੂਆਣਾ ਸਾਹਿਬ ਤੋਂ ਉਹਨਾਂ ਨੇ ਸੰਤ ਮਹਾਂਪੁਰਖਾਂ ਤੋਂ ਮਹੂਰਤ ਕਰਾਈ ਹੈ, ਇਹ ਬਾਬਾ ਦੀਪ ਸਿੰਘ ਦੀ ਨੌਵੀਂ ਪੀੜ੍ਹੀ ਚੋਂ ਨੇ। ਹਾਂਜੀ, ਇਸ ਕਰਕੇ ਸਾਡਾ ਸਾਰੇ ਹੀ ਪੰਥ ਦਾ ਅਕਾਲੀ ਦਲ ਵਾਲਿਆਂ ਦਾ ਵੀ ਇਹੀ ਹੱਕ ਬਣਦਾ ਵੀ ਅਸੀਂ ਕਿਸੇ ਝਾੜੂ ਕੰਨੀ ਜਾਂ ਭਾਜਪਾ ਕੰਨੀ ਨਾ ਜਾਈਏ। ਕਾਂਗਰਸ ਤੇ ਭਾਜਪਾ ਨੇ ਤਾਂ ਸਾਨੂੰ ਪਹਿਲਾਂ ਹੀ ਬਹੁਤ ਬਰਬਾਦ ਕਰਤਾ, ਇਸ ਕਰਕੇ ਇਸ ਵਾਰ ਸਾਰਿਆਂ ਨੂੰ ਗੱਜ ਵੱਜ ਕੇ ਵੋਟਾਂ ਹੀ ਗੋਬਿੰਦ ਸਿੰਘ ਸੰਧੂ ਨੂੰ ਪਾਉਣੀਆਂ ਚਾਹੀਦੀਆਂ।
ਜਿਹੜੇ ਹਰਿੰਦਰ ਹਰਿੰਦਰ ਧਾਲੀਵਾਲ ਨੇ ਆਮ ਆਦਮੀ ਪਾਰਟੀ ਤੋਂ, ਦੂਜੇ ਪਾਸੇ ਬਾਠ ਵੀ ਵਿੱਚੋਂ ਕੱਢ ਕੇ ਹੋ ਗਏ, ਕੀ ਲੱਗਦਾ ਵੀ ਕਿਤੇ ਲੜਾਈ 'ਚ ਹੈਗੇ ਨੇ ਉਹ?
ਨਹੀਂ, ਉਹਨਾਂ ਬਾਰੇ ਪਹਿਲੀ ਗੱਲ ਤਾਂ ਆਪਾਂ ਕੁਝ ਕਹਿਣਾ ਨਹੀਂ ਚਾਹੁੰਦੇ ਜੀ, ਕਿ ਉਹਨਾਂ ਦੀ ਤਾਂ ਆਪਦੀ ਵੋਟ ਜਾਂ ਆਪਦੀ ਵੋਟ ਹੀ ਪਾਰਟੀਆਂ ਦੀ ਹੈ। ਜੋ ਮਾਨ ਸਾਹਿਬ ਦੀ ਵੋਟ ਹੈ ਉਹ ਖੜੀ ਹੈ, ਸਮਾਂ ਇਹ ਕੁਝ ਪਰਸੈਂਟ ਵੱਧ ਗਈ, ਕਿਉਂਕਿ ਅਕਾਲੀ ਦਲ ਦੇ ਜੋ ਨੁਮਾਇੰਦੇ ਨੇ ਉਹ ਸਾਰੇ ਮਾੜੇ ਨਹੀਂ ਹੁੰਦੇ, ਬਹੁਤ ਸੂਝਵਾਨ ਨੇ ਅਕਾਲੀ ਦਲ ਦੇ ਨੁਮਾਇੰਦੇ, ਉਹ ਆਪ ਹੀ ਸੋਚ ਕੇ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਸਾਥ ਦੇਣਗੇ।
ਸਾਡੇ ਨਾਲ ਹੋਰ ਵੀ ਬੈਠੇ ਨੇ। ਬਾਪੂ ਜੀ, ਕੀ ਨਾਮ ਆ?
ਜਰਨੈਲ ਸਿੰਘ ਜੀ।
ਤੁਹਾਡਾ ਨਾਮ ਵੀ ਜਰਨੈਲ ਸਿੰਘ ਆ।
ਹਾਂ ਜੀ।
ਕਿਹਨੂੰ ਪਾਉਂਗੇ ਵੋਟ ਫਿਰ?
ਵੋਟ ਦੇਖੋ ਜੀ, ਇਹ ਕਿ ਮੌਕਾ ਦੱਸੋ ਉਦੋਂ।
ਮੌਕੇ ਦੇ ਹਲੇ ਮਨ ਬਣਿਆ ਨਹੀਂ, ਵੀਹ ਤਰੀਕ ਤੱਕ ਬਣੂ।
ਹਾਂ ਹਾਂ,
ਲੋਕਾਂ ਦਾ ਮਨ ਤਾਂ ਬਣ ਗਿਆ, ਵੀਹ ਤੇ ਤਰੀਕ ਨੇੜੇ ਆ ਗਈ।
ਬਸ ਫਿਰ ਉਹ ਇਹ ਪੈਰ ਤੇ ਵੜਦਾ ਮਨ ਦੇ ਵੀ ਹੁਣ ਆਹ ਬੰਦਾ ਝੁਕਦਾ ਝੁਕਦਾ ਬਾਲੜੇ ਕੰਨੀ ਵਿੱਚ।
ਜਿੰਨੇ ਵੀ ਉਮੀਦਵਾਰ ਤੁਹਾਡੇ ਕੋਲੇ ਆਏ ਨੇ, ਉਹਨਾਂ ਚੋਂ ਸਾਰਿਆਂ ਚੋਂ ਵਧੀਆ ਤੁਹਾਨੂੰ ਕੌਣ ਲੱਗਿਆ?
ਵਧੀਆ ਨੇ, ਸਾਰੀ ਵਧੀਆ ਨੇ ਜੀ, ਕੋਈ ਘੱਟ।
ਕੇਵਲ ਢਿੱਲੋਂ ਵੀ ਵਧੀਆ ਲੱਗੇ ਸੀ?
ਕੇਵਲ ਢਿੱਲੋਂ ਨੇ ਅੱਗੇ ਕੀ ਕਰ ਕਰ ਗਿਆ, ਅੱਗੇ ਵੀ ਵਿਚਾਲੇ ਭੱਜ ਗਏ ਸੀ।
ਅੱਛਾ, ਭੱਜ ਗਿਆ ਉਹ।
ਭੱਜੇ ਬੰਨ ਜਦੋਂ ਇੱਥੇ ਖੜੇ ਹੀ ਨਹੀਂ।
ਅੱਛਾ, ਤੇ ਫਿਰ ਜਿਵੇਂ ਹਰਿੰਦਰ ਆ, ਹਰਿੰਦਰ ਧਾਲੀਵਾਲ, ਉਹ ਕਿਵੇਂ ਮੁੰਡਾ?
ਮੈਂ ਉਹਦਾ ਇੰਨਾ ਵਾਕਫ ਨਹੀਂ ਹੈਗਾ ਮੈਂ ਤੈਨੂੰ।
ਇੰਨਾ ਹੀ ਇਹਨੂੰ ਪਤਾ। ਅੱਛਾ, ਅ, ਜਿਹੜਾ ਗੋਬਿੰਦ ਸੰਧੂ ਆ, ਸਿਮਰਜੀਤ ਮਾਨ ਦਾ ਦੋਹਤਾ, ਉਹ ਕਿਵੇਂ ਜਾਣਦੇ ਉਹਨਾਂ ਨੂੰ?
ਹਾਂ, ਇਹਨਾਂ ਨੂੰ ਆਪਾਂ ਸੁਣਦਾ ਵੀ ਬਹੁਤ ਬ- ਮੁੰਡਾ ਵਧੀਆ ਲਾਇਕ ਹੈ।
ਲਾਇਕ ਆ, ਮੂਡ ਬਣ ਗਿਆ ਫਿਰ ਕਿਤੇ ਨਾ ਕਿਤੇ।
ਹਾਂ ਹਾਂ ਹਾਂ, ਇਹ ਤਾਂ ਫਿਰ ਬਣੀ ਬਣੂਗਾ ਹੀ ਜੀ ਕਿਤੇ ਨਾ ਕਿਤੇ ਤਾਂ।
ਹਾਂਜੀ ਬਾਪੂ ਜੀ, ਕੀ ਨਾਮ ਆ?
ਹੈ ਜੀ।
ਕੀ ਨਾਮ ਆ?
ਭਰਪੂਰ ਸਿੰਘ।
ਭਰਪੂਰ ਸਿੰਘ ਜੀ, ਕਿੱਦਾਂ ਦਾ ਮਾਹੌਲ ਆ ਵੋਟਾਂ ਦਾ? ਨੇੜੇ ਨੇੜੇ ਆ ਗਏ।
ਵੋਟਾਂ ਦਾ ਸਾਡਾ ਤਾਂ ਅਕਾਲੀ ਦਾ ਅਸੀਂ ਪਾ ਕੇ ਉਧਰ ਤਾਂ ਸਾਡਾ ਡਿਸਮਿਸ ਹੈ ਸੀ, ਇਹਨੂੰ ਮਾਨ ਨੂੰ ਹੀ ਪਾਵਾਂਗੇ, ਮਾਨ ਦੇ ਦੋਹਤੇ ਨੂੰ।
ਅੱਛਾ, ਅਕਾਲੀ ਦਲ ਅਕਾਲੀ ਦਲ ਨਾਲ ਖੜ ਗਿਆ ਕਿਤੇ ਨਾ ਕਿਤੇ।
ਹਾਂ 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 ਪਾਵਾਂਗੇ ਇਹਨੂੰ।
ਬਾਠ ਵੀ ਤੁਹਾਡਾ ਕਮਾਂਡੀ ਆ ਕਹਿੰਦੇ।
ਫਿਰ ਵੀ ਕੀ ਹੁੰਦਾ, ਇੱਕ ਦੋ ਨੂੰ ਵਿੱਚ ਪਾ ਦਾਂਗੇ, ਟੱਬਰ ਬਹੁਤ ਆ ਸਾਡਾ।
ਅੱਛਾ,
ਜਿਆਦਾ ਇਹਨੂੰ ਪਾ ਦਾਂਗੇ, ਮਾਨ ਸਾਹਿਬ ਨੂੰ ਪਾ ਦਾਂਗੇ।
ਮਾਨ ਸਾਹਿਬ ਨੂੰ।
ਹਾਂ, ਸਿੱਖ ਧਰਮ ਹੈ।
ਕੀ ਲੱਗਦਾ ਗੋਬਿੰਦ ਸਿੰਘ ਸੰਧੂ ਪਸੰਦ ਆ ਤੁਹਾਨੂੰ ਉਮੀਦਵਾਰ?
ਉਹ ਪਸੰਦ ਹੀ ਆ, ਸਾਰੇ ਪਸੰਦ ਨੇ।
ਹਾਂ,
ਵਧੀਆ ਮੁੰਡਾ ਹੈ, ਗੁਰਸਿੱਖ ਹੈ, ਦਾੜੀ ਕੇਸ ਰੱਖੇ ਹੋਏ ਨੇ, ਵਧੀਆ ਹੈ ਵਿਚਾਰਾ। ਹਾਂ, ਵਧੀਆ ਹੈ, ਠੀਕ ਹੈ।
ਕਿਤੇ ਨਾ ਕਿਤੇ ਫਿੱਟ ਬਹਿੰਦਾ ਕਲਾ।
ਬਹਿੰਦਾ ਬਹਿੰਦਾ ਹੈ, ਠੀਕ।
ਤੇ ਹੋਰ ਵੀ ਬਾਈ ਜੁੜੇ ਹੋਏ ਨੇ। ਬਾਈ ਜੀ, ਕੀ ਨਾਮ ਆ?
ਧੰਨਾ ਸਿੰਘ ਆ ਜੀ।
ਧੰਨਾ ਸਿੰਘ, ਕਿਵੇਂ ਆ ਮਾਹੌਲ ਇਸ ਵਾਰ ਪਿੰਡ ਦਾ?
ਮਾਹੌਲ ਤਾਂ ਜੀ ਸਾਡਾ ਪਿੰਡ ਦਾ ਤਾਂ ਹੈਗਾ, ਮਤਲਬ ਸਾਰਿਆਂ ਕੰਨੀ ਆਉਂ ਤਾਂ, ਪਰ ਜਿਹੜਾ ਸਾਡਾ ਮਸਲਾ, ਅਸੀਂ ਵੋਟਾਂ ਇੱਧਰ ਹੀ ਪਾਵਾਂਗੇ।
ਇੱਧਰ ਕਿੱਧਰ ਜੀ, ਇੱਧਰ ਕਿੱਧਰ?
ਜਰਨੈਲ ਸਿੰਘ ਨੇ ਕਿਹਾ ਆਪਾਂ ਨੂੰ।
ਅੱਛਾ,
ਹਾਂ, ਆਪਣੇ ਜਰਨੈਲ ਸਿੰਘ ਨੇ।
ਜਰਨੈਲ ਸਿੰਘ ਤਾਂ ਕਹਿੰਦੇ ਵੀ ਸਿਮਰਜੀਤ ਸਿੰਘ ਮਾਨ ਦੇ ਦੋਹਤੇ ਨੂੰ
ਹਾਂ, ਬਸ ਉੱਥੇ ਹੀ ਪਾਵਾਂਗੇ ਵੋਟਾਂ ਜੀ। ਬ- ਪੂਰਾ ਜਮਾ ਸਾਡਾ ਤਾਂ ਤੁਲਿਆ ਹੋਇਆ।
ਪੂਰਾ ਮਨ ਬਣ ਗਿਆ। ਇਸ ਪਿੰਡ ਚੋਂ ਵੋਟ ਕਿਹਦੀ ਵੱਧ ਨਿਕਲ ਸਕਦੀ ਆ?
ਅਸੀਂ ਤਾਂ ਜੀ ਇਹਦੀ ਵੱਧ ਕੱਢ ਕੇ ਖੁਸ਼ ਹਾਂ।
ਅੱਛਾ,
ਹਾਂ, ਹੋਰ ਚਾਹੇ ਕਿਸੇ ਦੇ ਦਸ ਲਿਖਣ, ਚਾਹੇ ਪੰਜਾਹ ਲਿਖਣ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਇਹ ਤੇ ਅਸੀਂ ਪੂਰੇ ਖੁਸ਼ ਹਾਂ। ਹਾਂ, ਬਾਗੋ ਬਾਗ।
ਅਹ ਕ- ਨਾਲੇ ਕਹਿੰਦੇ ਬਾਹਰਲਾ ਮੁੰਡਾ ਇਹ ਬਾਹਰਲਾ।
ਨਹੀਂ ਜੀ, ਹੋਊਗਾ ਸਾਨੂੰ ਨਹੀਂ, ਅਸੀਂ ਨਹੀਂ, ਅਸੀਂ ਸਾਡਾ ਮਨ ਵੱਜ ਗਿਆ ਬਸ, ਚਾਹੇ ਬਾਹਰਲਾ ਚਾਹੇ ਦਿੱਲੀ ਦਾ, ਜਿੱਥੋਂ ਵੀ ਮਰਜ਼ੀ ਆ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਬਾਪੂ ਜੀ, ਕੀ ਨਾਮ ਆ?
ਇੱਟਾ ਸਿੰਘ ਜੀ।
ਕੀ ਲੱਗਦਾ ਤਰੀਕ ਆ ਗਈ ਨੇੜੇ ਵੋਟਾਂ ਦੀ, ਬਣ ਗਿਆ ਮਨ?
ਹਾਂ ਜੀ, ਜਰਨੈਲ ਸਿੰਘ।
ਜਰਨੈਲ ਜਰਨੈਲ ਸਿੰਘ ਨਾਲ ਨਹੀਂ ਪਾਉਣਗੇ?
ਹਾਂ।
ਉਹਦਾ ਕਹਿੰਦਾ ਸਿਮਰਜੀਤ ਮਾਨ ਦੇ ਦੋਤੇ ਨੂੰ ਪਾਉਂਗਾ ਮੈਂ।
ਹਾਂ ਜੀ, ਪਾਉਂਗੇ।
ਤੁਸੀਂ ਵੀ ਉੱਧਰ ਪਾਉਂਗੇ?
ਹਾਂ ਹਾਂ, ਇਕੱਠੀ।
ਕੇਬਲ ਢਿੱਲੋਂ ਨੂੰ ਨਹੀਂ ਪਾਉਂਦੇ?
ਨਾ, ਅਸੀਂ ਇਕੱਠੀ ਆ ਰੇ।
ਅੱਛਾ, ਇਕੱਠੇ ਹੋ।
ਸਾਡੀ ਪਾਰਟੀ ਹੈ ਜੀ।
ਸਾਡੀ ਪਾਰਟੀ ਆ।
ਅੱਛਾ, ਪਿੰਡਾਂ ਦੇ ਵਿੱਚ ਧੜੇਬੰਦੀ ਅਕਸਰ ਹੁੰਦੀ ਆ, ਪਰ ਜਿੱਧਰ ਸਾਰਾ ਧੜਾ ਝੁਕ ਜਾਂਦਾ ਫਿਰ ਉਧਰ ਹੀ ਝੁਕ ਜਾਂਦਾ।
ਉਧਰ ਹੀ ਫਤਿਹ।
ਹਾਲਾਤ ਕਿਤੇ ਨਾ ਕਿਤੇ ਵੀਹ ਤਰੀਕ ਨੂੰ ਕਲੀਅਰ ਹੋ ਜਾਣਗੇ, ਪਰ ਆਉਣ ਵਾਲਾ ਜਿਹੜਾ ਸਮਾਂ ਉਹੀ ਦੱਸੂਗਾ ਵੋਟਾਂ ਕਿਹਦੇ ਸਿਰ ਤੇ ਸਾਜਾ ਤਾਜ। ਜ਼ਿਆਦਾਤਰ ਲੋਕ ਗੋਬਿੰਦ ਸਿੰਘ ਸੰਧੂ ਦੇ ਨਜ਼ਰ ਨਾਲ ਖੜੇ ਨਜ਼ਰ ਆਏ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫਗਵਾੜਾ, D five channel Punjabi, ਪਿੰਡ ਉਪਲੀ, ਬਰਨਾਲਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।